ਉਹਨਾਂ ਦੇ ਬਚਨਾਂ ਨੂੰ ਸੁਣੋਗੇ ਤੇ ਤੁਹਾਡੇ ਅੰਦਰ ਦੀ ਮੈਲ ਸਾਫ਼ ਹੋਏਗੀ। ਤੁਸੀਂ ਸਮਝਦੇ ਹੋ ਉਹ ਖਾੜਕੂ ਨੇ। ਖਾੜਕੂ ਦਾ ਮਤਲਬ ਕੀ ਹੈ? ਆਪਣਾ ਮਨ ਖੜਕਾਓ, ਆਪਣੇ ਮਨ ਦੀ ਮੈਲ ਧੋਵੋ, ਉਹਨੂੰ ਕਹਿੰਦੇ ਖਾੜਕੂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਦੀ ਕੰਨਿਆ ਬੈਠ ਕੇ ਸੁਣੋ, ਉਹਨਾਂ ਨੇ ਕੀ ਕਿਹਾ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਹਿੰਦੂ ਭਾਈਚਾਰੇ ਦਾ ਸਿਵਰਾਤਰੀ ਦਾ ਤਿਉਹਾਰ ਲੰਘ ਕੇ ਗਿਆ ਹੈ। ਦੋਸਤੋ, ਇਸ ਤਿਉਹਾਰ ਤੇ ਇੱਕ ਹਿੰਦੂ ਵੀਰ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋਸਤੋ ਹਿੰਦੂ ਵੀਰ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਆਪਣੇ ਵਿਚਾਰ ਰੱਖੇ ਗਏ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਵਾਇਰਲ ਹੁੰਦੀ ਹੋਈ ਵੀਡੀਓ।
ਉਹਨਾਂ ਦੇ ਬਚਨਾਂ ਨੂੰ ਸੁਣੋਗੇ ਤੇ ਤੁਹਾਡੇ ਅੰਦਰ ਦੀ ਮੈਲ ਸਾਫ਼ ਹੋਏਗੀ। ਤੁਸੀਂ ਸਮਝਦੇ ਹੋ ਉਹ ਖਾੜਕੂ ਨੇ। ਖਾੜਕੂ ਦਾ ਮਤਲਬ ਕੀ ਹੈ? ਆਪਣਾ ਮਨ ਖੜਕਾਓ, ਆਪਣੇ ਮਨ ਦੀ ਮੈਲ ਧੋਵੋ, ਉਹਨੂੰ ਕਹਿੰਦੇ ਖਾੜਕੂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਦੀ ਕੰਨਿਆ ਬੈਠ ਕੇ ਸੁਣੋ, ਉਹਨਾਂ ਨੇ ਕੀ ਕਿਹਾ? ਗਿਆਰਾਂ ਬੰਦਿਆਂ ਦੀ ਬਰਾਤ, ਇਹ ਕੋਈ ਖਾੜਕੂਵਾਦ ਨਹੀਂ ਹੈ। ਇੱਕ ਧੀ ਜਿਹਨੇ ਦਿੱਤੀ ਹੈ, ਉਹ ਆਪਣੀ ਧੀ ਵੀ ਦਿੰਦਾ ਪਿਆ ਤੇ ਕਰਜ਼ੇ ਚੁੱਕ ਕੇ ਦਾਜ ਵੀ ਦੇਵੇ। ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਦੇ ਬੈਂਕ ਚੋਂ ਕੀ ਨਿਕਲਿਆ? ਕੁਛ ਨਹੀਂ ਨਿਕਲਿਆ। ਉਹਨਾਂ ਦਾ ਘਰ, ਪੈਤਰਿਕ ਘਰ ਉਹਨਾਂ ਹੀ ਨਿਕਲਿਆ। ਉਹਨਾਂ ਦੀ ਕੋਈ ਜਾਇਦਾਦ ਨਿਕਲੀ? ਜਾਇਦਾਦ ਕੀ ਹੈ? ਪੂਰੇ ਵਰਲਡ ਦੇ ਵਿੱਚ ਉਹਨਾਂ ਦੇ ਨਾਮ ਦੀ ਮਾਲਾ ਜਪਦੀ ਸੰਗਤ, ਸੱਚ ਦੀ ਮਾਲਾ, ਜਿੱਤ ਸੱਚ ਦੀ ਹੋਣੀ ਹੈ। ਮੋਦੀ ਆਵੇ, ਭਾਵੇਂ ਕਾਂਗਰਸ ਆਵੇ, ਭਾਵੇਂ ਜਿਹੜਾ ਮਰਜ਼ੀ ਆਵੇ, ਇੱਥੇ ਜਿਹੜਾ ਵੀ ਆਏਗਾ ਸਿਰ ਨਿਵਾ ਕੇ, ਤੇ ਉਹ ਤੇ ਭਰੇ ਖਜ਼ਾਨੇ ਸਾਂਭ ਕੇ ਨੀਵਾਂ ਹੋ ਕੇ ਲੁੱਟ, ਤੇ ਜਿਹੜਾ ਮੱਸਾ ਲੰਗੜ ਬਣ ਕੇ ਆਏਗਾ, ਫਿਰ ਇਹ ਮਾਲਕਾਂ ਨੇ ਦਿੱਤੀਆਂ ਹੋਈਆਂ ਸਾਨੂੰ ਵੀ, ਫਿਰ ਇੱਕ ਤੇ ਮਾਰਾਂਗੇ ਘੱਟੋ ਘੱਟ, ਭਾਵੇਂ ਵਿੰਗੇ ਗਏ ਆ। ਇਦਾਂ ਤੇ ਨਹੀਂ ਕੋਈ ਗੱਲ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਰੂਪ ਚ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਜੋ ਵੀ ਹਿੰਦੂ ਵੀਰ ਨੇ ਆਪਣੇ ਵਿਚਾਰ ਰੱਖੇ ਨੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।